Batala ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੋਰਸ਼ ਇਲਾਕਾ ਰਾਧਾ ਕ੍ਰਿਸ਼ਨ ਕਲੋਨੀ ਨਜ਼ਦੀਕ ਦਿਨ ਦਿਹਾੜੇ ਗੋਲੀ ਚੱਲੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹਮਲਾਵਰ ਆਉਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਮਾਰ ਕੇ ਫਰਾਰ ਹੁੰਦੇ ਨੇ। ਤਾਂ ਸਕੂਲ ਦੇ ਬਾਹਰ ਇਹ ਘਟਨਾ ਵਾਪਰੀ ਹੈ। ਬੱਚਿਆਂ 'ਚ ਵੀ ਹਫੜਾ ਤਫੜੀ ਮਚ ਜਾਂਦੀ ਹੈ। ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਰਾਧਾ ਕ੍ਰਿਸ਼ਨ ਕਲੋਨੀ ਵਿੱਚ ਦਿਨ ਦਿਹਾੜੇ ਇਹ ਗੋਲੀ ਚੱਲੀ ਹੈ ਔਰ ਨੌਜਵਾਨਾਂ ਵੱਲੋਂ ਇੱਕ ਤੇ ਗੋਲੀ ਚਲਾਈ ਗਈ। ਜਦੋਂ ਗੋਲੀ ਚਲਾ ਕੇ ਇਹ ਨੌਜਵਾਨ ਫਰਾਰ ਹੋਏ ਤਾਂ ਇਹਨਾਂ ਦੇ ਪਿੱਛੇ ਇੱਕ ਪੁਲਿਸ ਵਾਲੇ ਨੇ ਪਿੱਛਾ ਕੀਤਾ, ਜਿਸ 'ਚ ਇੱਕ ਨੂੰ ਫੜ ਲਿਆ ਗਿਆ ਔਰ ਇੱਕ ਫਰਾਰ ਹੋ ਗਿਆ। ਪਰ ਫਿਲਹਾਲ ਹਾਲੇ ਇਸ ਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੈ। ਇਹ ਕਿਹਾ ਜਾ ਰਿਹਾ ਹੈ ਕਿ ਉੱਥੇ ਇੱਕ ਨੂੰ ਮੌਕੇ ਤੇ ਫੜ ਲਿਆ ਗਿਆ ਹੈ। ਗੋਲੀ ਚਲਾਉਣ ਵਾਲੇ ਦੋਸ਼ੀ ਨੂੰ ਉਸ ਕੋਲੋਂ ਵਾਰਦਾਤ ਸਮੇਂ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ ਹੈ ਔਰ ਬਰਾਮਦ ਜਿਸ ਗੋਲੀ ਜਿਸ ਨੌਜਵਾਨ ਤੇ ਲੱਗੀ ਹੈ, ਉਸ ਦਾ ਨਾਮ ਦਮਨ ਗੁਰਾਇਆ ਦੱਸਿਆ ਜਾ ਰਿਹਾ ਹੈ। ਦੁਸ਼ਮਣੀ ਕੀ ਸੀ, ਇਹ ਪੁਲਿਸ ਜਾਂਚ ਕਰ ਰਹੀ ਹੈ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ Rozana Spokesman ਤੇ ਦਿਖਾ ਰਹੇ ਹਾਂ, ਪੁਲਿਸ ਮੌਕੇ ਤੇ ਪਹੁੰਚੀ ਹੈ। Batala 'ਚ ਗੋਲੀ ਚੱਲੀ ਹੈ। ਸਕੂਲ ਦੇ ਬਾਹਰ ਇਹ ਗੋਲੀਆਂ ਚੱਲੀਆਂ ਦੱਸੀਆਂ ਜਾ ਰਹੀਆਂ ਨੇ ਔਰ ਬੱਚਿਆਂ 'ਚ ਵੀ ਅਫਰਾ ਤਫਰੀ ਮਚ ਜਾਂਦੀ ਹੈ। ਗੋਲੀਆਂ ਚਲਾਉਣ ਵਾਲੇ ਉਹ ਦੋ ਸ਼ਖਸ ਕੌਣ ਸਨ, ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਇੱਕ ਮੁੰਡਾ ਜਿਹੜੇ ਜਿਸ ਦੇ ਗੋਲੀ ਲੱਗੀ ਹੈ, ਉਹ ਗੰਭੀਰ ਜ਼ਖਮੀ ਹੋ ਗਿਆ ਹੈ। ਉਸ ਨੂੰ ਪੁਲਿਸ ਹਸਪਤਾਲ ਲੈ ਕੇ ਗਈ, ਜਿੱਥੋਂ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ। ਦਮਨ ਗੁਰਾਇਆ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ ਹੈ। ਉੱਥੇ ਹੀ ਜਿਸ ਮੁਲਜ਼ਮ ਨੂੰ ਫੜਿਆ ਗਿਆ ਹੈ, ਉਸ ਮੁਲਜ਼ਮ ਨੂੰ ਫੜਨ ਵਾਲੇ ਪੁਲਿਸ ਵਾਲੇ ਦਾ ਬਿਆਨ ਵੀ ਸਾਹਮਣੇ ਆਇਆ ਔਰ ਉਸ ਦਾ ਕਹਿਣਾ ਕਿ ਉਸਨੇ ਪਿੱਛਾ ਕਰਕੇ ਉਸ ਨੂੰ ਮੌਕੇ ਤੇ ਕਾਬੂ ਕੀਤਾ ਆ ਔਰ ਉਹ ਰੋਜ਼ਾਨਾ ਦੀ ਤਰ੍ਹਾਂ ਡਿਊਟੀ ਜਾ ਰਿਹਾ ਸੀ। ਪਰ ਮੌਕੇ ਤੇ ਜੋ ਪੁਲਿਸ ਪਾਰਟੀ ਪਹੁੰਚੀ ਹੈ, ਉਹ ਜਾਂਚ ਕਰ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ। ਇੱਕ ਪਿਸਟਲ ਰਿਕਵਰ ਕੀਤਾ ਗਿਆ ਹੈ। ਚਸ਼ਮਦੀਦ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮੈਂ ਯਸ਼ਪਾਲ ਜਵਾਨ ਹੋਣਾ ਦਾ ਡਰਾਈਵਰ ਹਾਂ। ਮੈਂ ਗੱਡੀ ਧੋ ਰਿਹਾ ਸੀ। ਗੋਲੀ ਚੱਲਣ ਦੀ ਜਦੋਂ ਆਵਾਜ਼ ਆਈ ਤਾਂ ਉਸ ਮਗਰੋਂ ਉਹ ਪਿੱਛੇ ਭੱਜਿਆ ਤਾਂ ਉਸ ਨੂੰ ਮੌਕੇ ਤੇ ਫੜਿਆ। ਉਸ ਨੂੰ ਹੁਣ ਕੀ ਪੁਲਿਸ ਨੇ ਫੜ ਲਿਆ ਹੈ ਕਿ ਜਾਂ ਉੱਥੋਂ ਫਿਰ ਫਰਾਰ ਹੋ ਗਿਆ, ਇਹ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। Batala 'ਚ ਸਕੂਲ ਨੇੜੇ ਗੋਲੀਆਂ ਚੱਲੀਆਂ ਹਨ ਔਰ ਉੱਥੇ ਹੀ ਮੌਕੇ ਤੇ ਪੁਲਿਸ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
ਮੈਂ ਉੱਥੇ ਸਾਹਮਣੇ ਗੱਡੀ ਡਿਆ ਸੀਗਾ, ਸਾਫ਼ ਕਰਨ ਡਿਆ ਸੀਗਾ ਤੇ ਇੱਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹਾ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ, ਰੌਲਾ ਰੱਪਾ ਪੈਂਦੇ ਆ ਸਕੂਲ ਦੇ ਬੱਚਿਆਂ ਦਾ। ਤੇ ਅਚਾਨਕ ਹੀ ਉੱਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਵੱਲ ਇੱਧਰ ਨੂੰ ਸਾਡੇ ਵੱਲ ਨੂੰ ਭੱਜੇ ਆਏ ਨੇ ਤੇ ਵੈਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ।
ਕਿੰਨੇ ਜਣੇ?
ਦੋ ਜਣੇ ਸੀਗੇ, ਪੈਦਲ ਸੀਗੇ, ਬਲੂ ਕਲਰ ਦੀ ਟੀ-ਸ਼ਰਟ ਡਾਲੀ ਪਾਈ ਹੋਈ ਸੀ ਮੁੰਡੇ ਨੇ।
ਕਾਹਤੇ ਸੀ? ਅੱਛਾ, ਤੇ ਫਿਰ?
ਤੇ ਫਿਰ ਰਾਜਕੁਮਾਰ ਜੀ ਉਹ ਪਿੱਛੇ ਗਿਆ, ਸਾਡਾ ਗਨਮੈਨ ਜਿਹੜਾ ਅੰਕਲ ਦਾ, ਉਹ ਮਗਰ ਗਿਆ, ਉਹ ਭੱਜਿਆ ਤੇ ਉਹਨੇ ਵਾਰਨਿੰਗ ਵੀ ਦਿੱਤੀ ਕਿ ਰੁਕ ਜਾਓ, ਮੈਂ ਗੋਲੀ ਮਾਰ ਦੇਣੀ ਨਹੀਂ ਤੇ।
ਇਹ ਬੱਚਾ ਕਿੱਥੇ ਦਾ ਸੀ ਜਿਹਨੂੰ?
ਇਹ ਬੱਚਾ ਪਤਾ ਨਹੀਂ, ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਿਸੇ ਨਾਲ ਹੈਗੀ ਖੁੰਦਕ, ਉਹਦੇ ਕਰਕੇ
ਤੇ ਫਿਰ ਇਹਨੂੰ, ਇਸ ਜ਼ਖਮੀ ਨੂੰ ਕੌਣ ਚੁੱਕ ਕੇ ਲੈ ਗਿਆ?
ਤੇ ਉਹ ਮੁੰਡੇ ਦੋ ਸੀਗੇ ਇੱਥੇ, ਪਤਾ ਨਹੀਂ ਲੰਘਦੇ ਪਏ ਸੀਗੇ, ਕੌਣ ਸੀਗੇ, ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ, ਤੇ ਵੇਖਿਆ ਤੇ ਮੁੰਡੇ ਦੇ ਬਲੱਡ ਬਲੂਡ ਵਾਹਵਾ ਨਿਕਲਿਆ ਦਾ ਸੀਗਾ।
ਇਹਨੂੰ ਕੌਣ ਲੈ ਗਿਆ ਫਿਰ?
ਮੁੰਡੇ ਲੈ ਗਏ, ਸਿਵਲ ਹਸਪੀਟਲ ਲੈ ਗਏ ਆ।
ਇਹ ਜੀ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਇੱਕ ਆਪਣਾ ਫਾਇਰ ਇਨਸੀਡੈਂਟ ਹੋਇਆ ਵਾ। ਉੱਥੇ ਮੈਂ ਮੌਕੇ ਤੇ ਪਹੁੰਚਿਆ ਵਾਂ ਤੇ ਮੌਕੇ ਤੇ ਆ ਕੇ ਤੇ ਉੱਥੇ ਵੇਖਿਆ ਵਾ ਤੇ ਬਾਕੀ ਤਫਤੀਸ਼ ਕਰਦੇ ਪਏ ਆ ਤੇ ਜੋ ਵੀ ਸਾਹਮਣੇ ਆਊਗਾ ਉਹ ਉਸ ਮੁਤਾਬਿਕ
ਕੀ ਪਤਾ ਲੱਗਾ ਕਿੰਨੇ ਰਾਉਂਡ ਫਾਇਰ ਹੋਏ, ਕਿਹਦੇ ਲੱਗੀ ਗੋਲੀ?
ਇਹ ਜੀ ਇੱਕ ਇਹ ਅਜੇ ਵੈਰੀਫਾਈ ਕਰਦੇ ਪਏ ਆ, ਜੋ ਵੀ ਪਤਾ ਲੱਗੂ ਉਹ ਉਸ ਮੁਤਾਬਿਕ ਕਰ ਦੂਗੇ।
ਬੰਦਾ ਬਚ ਗਿਆ ਜਿਹਦੇ ਗੋਲੀ ਲੱਗੀ ਕਿ ਜਾਂ ਮਰ ਗਿਆ?
ਇਹ ਜੀ ਸਿਵਲ ਹਸਪੀਟਲ ਲੈ ਗਏ ਆ ਤੇ ਉੱਥੇ ਜਾ ਕੇ ਪਤਾ ਕਰਦੇ ਆ ਕਿ ਬਚਿਆ ਕਿ ਮਰਿਆ।
Batala ਦੀ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਹੁਣੇ-ਹੁਣੇ ਗੋਲੀ ਚੱਲੀ ਹੈ ਔਰ ਇਹ ਗੋਲੀ ਚੱਲਣ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜੇ ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਹ ਇਲਾਕਾ ਬੜਾ ਪੌਸ਼ ਇਲਾਕਾ ਹੈ ਔਰ ਇੱਥੇ ਆਮ ਆਦਮੀ ਪਾਰਟੀ ਦੇ ਸਵਰਨਕਾਰ ਸੰਘ ਦੇ ਸੂਬਾ ਪ੍ਰਧਾਨ ਰਹਿੰਦੇ ਨੇ, ਜਿਨ੍ਹਾਂ ਦਾ ਘਰ ਬਿਲਕੁਲ ਗੋਲੀ ਚੱਲਣ ਵਾਲੀ ਜਗ੍ਹਾ ਤੋਂ ਕਰੀਬ 100 ਮੀਟਰ ਤੇ ਹੈ। ਉਹਨਾਂ ਦਾ ਗਨਮੈਨ ਉਹਨਾਂ ਦੇ ਗੇਟ 'ਚ ਖੜਾ ਸੀ। ਜਦੋਂ ਗੋਲੀ ਚੱਲਦੀ ਹੈ, ਜਿਹੜਾ ਵਿਅਕਤੀ ਗੋਲੀ ਚਲਾ ਕੇ ਭੱਜਦਾ ਹੈ, ਦੱਬ ਦੇ ਵਿੱਚ ਪਿਸਟਲ ਲਾਉਂਦਾ ਹੈ ਔਰ ਉਹਨਾਂ ਦੇ ਗਨਮੈਨ ਨੇ ਦਲੇਰੀ ਦਿਖਾਈ ਔਰ ਦਲੇਰੀ ਦਿਖਾਉਂਦੇ ਹੋਏ ਉਹ ਉਸ ਸ਼ਖਸ ਦੇ ਮਗਰ ਭੱਜਾ ਜਿਸ ਨੇ ਗੋਲੀ ਚਲਾਈ ਸੀ ਔਰ ਉਸ ਨੂੰ ਕਈ ਲੰਬੇ ਸਮੇਂ ਦੀ ਮੁਸ਼ੱਕਤ, ਕਰੀਬ-ਕਰੀਬ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਦਲੇਰੀ ਦੇ ਨਾਲ ਉਸ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਜਿਨੇ ਇਹ ਗੋਲੀ ਚਲਾਈ ਸੀ ਔਰ ਉਸ ਕੋਲੋਂ ਜੋ ਪਿਸਟਲ ਵਾਰਦਾਤ ਸਮੇਂ ਵਰਤੀ ਗਈ ਸੀ, ਉਹ ਵੀ ਰਿਕਵਰ ਕਰ ਲਈ ਹੈ। ਦਮਨ ਗੁਰਾਇਆ ਨਾਮ ਦਾ ਨੌਜਵਾਨ ਹੈ ਜਿਸ ਦੇ ਗੋਲੀ ਲੱਗੀ ਹੈ, ਗੰਭੀਰ ਜ਼ਖਮੀ ਹੈ, ਜਿਸ ਨੂੰ ਪਹਿਲਾਂ Batala ਦੇ ਸਰਕਾਰੀ ਹਸਪਤਾਲ ਵਿੱਚ ਲਿਜਾਂਦਾ ਗਿਆ, ਉਸ ਮਗਰੋਂ ਉਸ ਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਔਰ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, Batala.
ਮੈਂ ਉੱਥੇ ਸਾਹਮਣੇ।